ਪਿੱਠ ਹਮੇਸ਼ਾ ਆਪਣੀ ਮਜ਼ਬੂਤ ਰੱਖਣੀ ਚਾਹੀਦੀ ਹੈ, ਕਿਉਂਕਿ ਸ਼ਾਬਾਸ਼ੀ ਅਤੇ ਧੋਖਾ ਦੋਵੇਂ ਪਿੱਛੋਂ ਤੋਂ ਹੀ ਮਿਲਦੇ ਨੇ। ਜਿਵੇਂ ਸਿੱਕੇ ਦੇ ਦੋ ਪਹਿਲੂ ਹੁੰਦੇ ਹਨ, ਉਸੇ ਤਰ੍ਹਾਂ ਮਨੁੱਖ ਦੇ ਵੀ ਦੋ ਪਹਿਲੂ ਹੁੰਦੇ ਹਨ, ਅੰਦਰੋਂ ਕੁਝ ਹੋਰ ਤੇ ਬਾਹਰੋਂ ਕੁਝ ਹੋਰ। ਪੰਛੀ ਕਦੇ ਆਪਣੇ ਬੱਚਿਆਂ ਦੇ ਭਵਿੱਖ ਲਈ ਆਲ੍ਹਣੇ ਬਣਾ ਕੇ ਨਹੀਂ ਦਿੰਦੇ, ਉਹ ਤਾਂ ਸਿਰਫ਼ ਉਹਨਾਂ ਨੂੰ ਉੱਡਣਾ ਸਿਖਾਉਂਦੇ ਨੇ। ਰੱਜਿਆ ਉਹ ਹੈ ਜਿਸ ਵਿੱਚ ਸਬਰ ਅਤੇ ਸੰਤੋਖ ਹੋਵੇ ਅਤੇ ਭੁੱਖਾ ਉਹ ਹੈ ਜਿਸ ਵਿੱਚ ਤ੍ਰਿਸ਼ਨਾ ਅਤੇ ਲੋਭ ਹੋਵੇ। ਝੂਠ ਬੋਲਣਾ ਤਾਂ ਰੀਤ ਹੈ ਇਸ ਦੁਨੀਆ ਦੀ, ਤੂੰ ਵੀ ਝੂਠ ਬੋਲ ਕੇ ਕਿਹੜਾ ਕੋਈ ਨਵੀਂ ਕਮਾਲ ਕਰਤੀ। ਤੁਸੀਂ ਚਾਹੇ ਕਿੰਨੇ ਵੀ ਚੰਗੇ ਕੰਮ ਕਰੋ ਜਾਂ ਕਿੰਨੇ ਵੀ ਇਮਾਨਦਾਰ ਬਣ ਜਾਓ, ਪਰ ਇਹ ਦੁਨੀਆ ਸਿਰਫ਼ ਤੁਹਾਡੀ ਇੱਕ ਗਲਤੀ ਦਾ ਇੰਤਜ਼ਾਰ ਕਰ ਰਹੀ ਹੈ। ਕਦੀ ਕਦੀ ਅਸੀਂ ਧਾਗੇ ਬਹੁਤ ਕਮਜ਼ੋਰ ਚੁਣ ਲੈਂਦੇ ਹਾਂ, ਸਾਰੀ ਉਮਰ ਗੰਢਾਂ ਬੰਨ੍ਹਣ 'ਚ ਹੀ ਲੰਘ ਜਾਂਦੀ ਹੈ। ਮਤਲਬੀ ਲੋਕਾਂ ਨੂੰ ਮਤਲਬ ਲੈਣ ਦੇ ਪੂਰੇ ਚੱਜ ਨੇ, ਆਪੇ ਗਵਾਹ, ਆਪੇ ਵਕੀਲ, ਆਪੇ ਜੱਜ ਨੇ। ਜ਼ਿਆਦਾਤਰ ਜ਼ਿੰਦਗੀ ਦੇ ਤਜਰਬੇ ਤਾਂ ਆਪਣੇ ਹੀ ਸਿਖਾ ਦਿੰਦੇ ਹਨ ਤੇ ਬਾਕੀ ਕਸਰ ਦੁਨੀਆ ਪੂਰੀ ਕਰ ਦਿੰਦੀ ਹੈ। ਔਖੇ ਸਮੇਂ ਵਿੱਚ ਹੱਥ ਫੜਨ ਵਾਲੇ ਘੱਟ ਤੇ ਤਾੜੀਆਂ ਮਾਰ ਕੇ ਤਮਾਸ਼ਾ ਦੇਖਣ ਵਾਲੇ ਜ਼ਿਆਦਾ ਮਿਲਣਗੇ। ਕਿਸਮਤ ਤੇ ਹਾਲਾਤ ਜਦੋਂ ਦੋਵੇਂ ਸਾਥ ਨਾ ਦੇਣ ਤਾਂ ਉਹਨਾਂ ਦੀਆਂ ਵੀ ਸੁਣਨੀਆਂ ਪੈਂਦੀਆਂ ਜਿਨ੍ਹਾਂ ਦੀ ਕੋਈ ਔਕਾਤ ਨਹੀਂ ਹੁੰਦੀ। ਜਿੱਤ ਹਾਸਲ ਕਰਨੀ ਹੈ ਤਾਂ ਕਾਬਲੀਅਤ ਵਧਾਓ, ਕਿਸਮਤ ਦੀ ਰੋਟੀ ਤਾਂ ਕੁੱਤਿਆਂ ਨੂੰ ਵੀ ਨਸੀਬ ਹੋ ਜਾਂਦੀ ਹੈ। ਮੇਰੀ ਚੁੱਪ ਦਾ ਲਿਹਾਜ਼ ਕਰ, ਲਫ਼ਜ਼ ਤੇਰੇ ਤੋਂ ਬਰਦਾਸ਼ਤ ਨਹੀਂ ਹੋਣੇ। ਪਹਿਲਾਂ ਵਿਅਕਤੀ ਜਾਤ ਵੇਖਦਾ, ਫਿਰ ਗੋਤ ਵੇਖਦਾ, ਫਿਰ ਤਨਖਾਹ ਜਾਂ ਕਮਾਈ ਦਾ ਸਾਧਨ, ਫਿਰ ਅਖੀਰ 'ਚ ਕਹਿੰਦੇ ਜੋੜੀਆਂ ਤਾਂ ਉੱਪਰ ਆਲਾ ਬਣਾਉਂਦਾ।